ਕੋਈ ਲਿਫਟ ਦਾ ਇਸ਼ਾਰਾ ਨਹੀਂ।
ਕੋਈ ਇਸ਼ਾਰਾ ਨਹੀਂ।
ਹਾਂ, ਵਧੀਆ ਪਟਾਈ ਹੋ ਰਹੀ ਆ।
ਆ ਮਿੱਟੀ ਬਹੁਤ
ਮੋੜ ਪਰ ਦੱਬਦਾ ਹੁੰਦਾ ਟਰੈਕਟਰ, ਮੋੜ ਪਰ ਵੀ ਕੋਈ ਲਿਫਟ ਦਾ ਇਸ਼ਾਰਾ ਨਹੀਂ, ਇੱਕ ਨਹੀਂ ਚੱਲਦਾ ਕੰਮ। ਠੀਕ ਆ, ਆਪਣੇ ਘੱਟ ਲਾ ਲਓ ਮਾੜੇ ਮੋਟੇ ਜੇ, ਵਧੀਆ ਚੱਲਦੇ ਆ। ਨਾਲੇ ਆਇਆ ਅੱਗੇ ਬਣਤਰ ਦਾ ਫਰਕ ਹੁੰਦਾ ਚੀਜ਼ ਦਾ, ਹਨਾ ਭਾਰੀ।
ਡੈਡੀ ਕਿਵੇਂ ਚੱਲਦੇ ਹਲ?
ਹਾਲੇ ਬਹੁਤ ਵਧੀਆ ਚੱਲਦੇ ਆ। ਆਹ ਦੇਖ ਲਾ ਤੂੰ ਪਟਾਈ, ਮੈਂ ਕਹਿੰਦਾ ਵੀ ਹਸਵੀਰ ਨੇ ਨਹੀਂ ਕਰੀ ਹੋਣੀ ਪਟਾਈ ਇੰਨੀ।
ਟਰੈਕਟਰ ਮਲੂਮ ਤਾਂ ਨਹੀਂ?
ਲੈ ਇਹ ਲੈ ਦੇਖ ਲੈ, ਲੈ ਲੈ ਇਹ ਗਿੱਠ, ਇੱਕ ਗਿੱਠ ਚਾਰ ਉਂਗਲ, ਇੱਕ ਗਿੱਠ ਚਾਰ ਉਂਗਲ ਪੱਟ ਤੇ।
ਟਰੈਕਟਰ ਮਲੂਮ ਦਿੰਦੇ ਕਿ ਨਹੀਂ?
ਦੇਖ ਲਾ ਟਰੈਕਟਰ ਲੋੜੇ ਨਹੀਂ ਮੰਨਦਾ ਹੈਗਾ। ਮੈਂ ਕਹਿੰਦਾ ਹਾਲੇ ਬਹੁਤ ਵਧੀਆ ਇਹ।
ਫਿਰ ਕਾਲੇ ਵਾਲੇ ਪਾਈਏ,
ਹੈਂ ਕਾਲੇ ਵਾਲੇ ਲੈ ਕੇ ਆਈਏ।
ਪੰਦਰਾਂ ਪਾਈਏ ਕਾਲੇ ਵਾਲੇ।
ਹਾਂ ਉਹ ਪਾ ਕੇ ਦੇਖਣੇ, ਉਹ ਵੀ ਦੇਖਣੇ ਆ ਪਾ ਕੇ।
ਉਹ ਵੀ ਪਾ ਲਓ।
ਐਨੇ ਤਾਂ ਹਰਸ਼ਵੀਰ ਨੇ ਪਟਾਈ ਉਹ ਨਹੀਂ ਕਰੀ ਹੋਣੀ। ਇੱਕਣਾ ਗੰਨਾ ਬੀਜਣਾ ਹੁੰਦਾ, ਇੱਕਣਾ ਤਾਂ ਮੈਂ ਪਟਾਈ ਕਰਤੀ।
ਆਹੋ, ਜਦ ਦਬਣ ਲੱਗ ਗਿਆ। ਹਾਂ,
ਆ ਕੱਢਦਾ ਬਾਹਰ ਦਾ, ਦੇਖੋ।
ਹੈਂ ਆਹ ਤੇ ਥੱਲੇ ਤੇ ਗੰਨਾ ਕੱਢਿਆ ਬਾਹਰ।
ਨਾ ਬਹੁਤ ਵਧੀਆ।
ਬਹੁਤ ਵਧੀਆ ਹਾਲਾ,
ਹਾਂ,
ਬੰਤਰ ਵਧੀਆ ਹਾਲਾਂ ਦੀ,
ਬਹੁਤ ਵਧੀਆ ਮੰਤਰ ਵਾਲਾਂ ਦੀ। ਪਸੰਦ ਆ ਗਏ ਮੇਰੇ ਹਾਲ।
ਲੋਕਲ ਹਾਲਾ।
ਜੇ ਹਰਸ਼ਵੀਰ ਨੇ ਦੇਣੇ ਆ, ਬੜੇ ਲਿਆਉਣੇ ਆ ਇਹਦੇ ਹੋਰ ਤਾਂ ਮੈਨੂੰ ਦੇ ਦੇਵੇ ਇਹ।
ਉਹਦਾ ਮੋਹ ਬਣਾਏ ਇਹ।
ਹਾਂ।
ਹੁਣ ਤਾਂ ਉਹ ਵੀ ਦੇਣੇ ਤੁਸੀਂ ਪਾਸ ਕਰਤੇ। ਵੇਚਦਾ ਉਹ ਤਾਂ ਹੁੰਦਾ ਜਾਂ ਕੋਈ ਫੇਲ ਕਰ ਦਵੇ। ਪਿਆ ਰਹਿਣ ਦੇ।
ਲੋ ਬਈ ਪਾਣੀ ਆ, ਪਾਣੀ ਉਰੀ ਪਿਆ।
ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਭਾਈ ਪਨੀਰੀਆਂ ਕੋਲ। ਮੈਂ ਕਿਹਾ ਬੱਟਾ ਬੱਟਾ ਲਾ ਦੀ ਹੁਣ ਮਿੱਟੀ। ਭਈਆ ਰੱਖਿਆ ਵਿੱਚ ਬੂਲਾ ਆਹ ਸੁਣਦਾ ਹੈ ਨਹੀਂ, ਕੁੱਕਾ ਮਾਰਨੀ ਸਮਝਾਉਣਾ ਪੈਂਦਾ, ਕੂਕ ਮਾਰਨੀ ਪੈਂਦੀ ਜ਼ੋਰ ਨਾਲ।
ਹੂੰ
ਕੰਮ ਆ ਬਹੁਤ ਹੈ, ਕੰਮ ਆ ਜਿੰਨਾ ਕਹਦੇ ਉਨਾ ਹੈ।
ਚੱਲਦਾ ਕੂਕ ਨਾਲ ਪਰ।
ਚੱਲਦਾ ਕਿਆ ਤੂੰ ਹੁਣ ਤੂੰ ਘੁੰਮ ਗਿਆ ਕਿੱਲੇ ਦਾ ਨਾਲੇ ਇਹ ਢੇਰੀਆਂ ਲਾ ਤੇ ਕਹਿ ਦੀ ਚੁੱਕ ਕੇ।
ਅੱਛਾ ਹਾਂ, ਅੱਠ ਵਜੇ ਹਲੇ ਗਏ, ਕੰਮ ਸਾਰਾ ਨਿਬੇੜਦੇ ਨੇ।
ਹਾਂ ਹਾਂ, ਅੱਜ ਪਨੀਰੀਆਂ ਪਨੂਰੀਆਂ ਬੱਟਾ ਸਾਫ਼ ਕਰ ਦੇਣੀ ਆ। ਹੁਣ ਕੱਢਿਆ ਹੈ ਨਾ ਜਿਹੜੀ ਬਿਸਤਰਾ ਜਿਹਾ ਆਹ।
ਹੂੰ
ਮੈਂ ਕਿਹਾ ਇਹਨੂੰ ਦਾਤੀ ਨਾਲ ਚੱਕਦੀ ਆਏ ਹਨਾ, ਦਾਤੀ ਨਾਲ ਤੇ ਵਿੱਚ ਨੂੰ ਨਹੀਂ ਜਾਊਗਾ, ਪਨੀਰੀ ਸਾਫ਼ ਲੱਗਣ ਲੱਗ ਜਾਣੀ ਆਏ ਹਨਾ।
ਆਹੋ। ਹੂੰ ਹੂੰ
ਜਾਂ ਸ਼ਾਮ ਦੇ ਤੇ ਮਰ ਜਾ ਹੋਰ ਖੜ ਜੂਗਾ, ਅੱਠ ਹੋ ਜੂਗਾ,
ਹੂੰ
ਆਏ ਸਾਫ਼ ਹੋ ਜੂਗੀ ਸਾਰੀ ਆਏ।
ਦਾਤੀ ਕੇ ਵੜਦੇ ਨੂੰ ਠੀਕ ਹੈ, ਦਾਤੀ ਕੇ ਵੜ, ਦਾਤੀ ਕੇ ਵੜ।
ਦਾਤੀ ਨੁੱਕਰ ਨਾਲ ਚੱਕ ਲੈਣਾ ਕੱਖ ਸਾਰੇ।
ਦਸ ਦਿਨ ਰਹਿ ਗਏ, ਦਸ ਦਿਨ ਚ ਹੋਣਾ ਮੁੜ ਕੇ ਨਾ।
ਹਾਂ ਤੇ ਸਾਫ਼ ਰਹਿੰਦੀ ਦੋ ਐਨ, ਠੀਕ ਨੀ?
ਹੂੰ
ਮੈਂ ਚੱਕ ਦੇਣਾ ਨੁੱਕਰ ਨਾਲ ਆਏ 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 ਸਾਫ਼ ਹੋ ਜਾਣਾ ਪਨੀਰ।
ਮਾਸੜ ਦੇ ਲੱਗੇ ਵੱਜ,
ਇੰਨੇ ਮੈਂ ਪਨੀਰ ਦੀ ਰੂਹ ਬਣ ਜਾਣੀ।
ਮਾਸੜ ਦੇ ਗੱਲ ਲੱਗੇ ਕਿੱਲੇ ਇਧਰ।
ਮਾਸੜ ਤੇ ਲੱਗੇ ਵੇ ਆ।
ਕੌਣ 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 ਕਰਦਾ ਰੇ?
ਕੰਪਿਊਟਰ ਪਰ ਬੈਠਾ ਹੈ ਸਾਹਿਬਜੋਤ, ਆ ਗਿਆ ਹਾਜ਼ਰੀ।
ਅੱਛਾ।
ਸਾਹਿਬਜੋਤ ਹੈ ਉੱਥੇ ਹੀ, ਉਹ ਹੈ ਮਾਸੜ ਉੱਥੇ ਹੀ, ਹਸਵੀਰ ਹੈ। ਗੱਲ ਕਰਤਾ ਸਮਝ ਲੈ, ਫੇਰ ਲਈ ਰਹਿ ਗਿਆ ਪੁੱਲਾ ਤਾਂ ਕਰਤਾ। ਉਹਦੇ ਬਾਅਦ ਇਹਨਾਂ ਦਾ ਕਰਨਾ, ਜੇ ਇਹਨਾਂ ਦਾ ਹੋ ਗਿਆ ਨਹੀਂ ਥੋੜਾ ਜਾਣਾ ਕਰਨਾ। ਹੁਣ ਗਿਆ ਬਾਹਣ ਉਹ ਉਹ ਵੀ ਅੱਜ ਤੇਰਾਂ ਤੇਰਾਂ ਲੈ ਗਿਆ ਫਾਲੇ।
ਹੂੰ, ਲਾਊਗਾ ਜ਼ੋਰ ਉਹ ਵੀ।
ਉਹ ਵੀ ਦੇਖੂਗਾ ਜੀ ਉੱਠੀ ਅੱਜ ਤੇਰਾਂ ਦੀ।
ਮੈਂ ਉਦੋਂ ਕਿਹਾ ਮੈਂ ਤੇਰਾ ਪਾਉਂਦੇ ਆ,
ਹਾਂ,
ਕੁਛ ਨਹੀਂ ਕਹਿੰਦਾ ਤੇਰਾ ਆਊਗਾ।
ਤੇਰਾਂ ਨੇ ਕਿਆ ਕਹਿਣਾ ਉਹਨਾਂ ਨੂੰ?
ਇੱਧਰ ਦੇ ਟਰੈਕਟਰ ਆਇਆ ਪਿਆ ਐਚ ਪੀ ਦਾ।
ਹੋਰ ਫਾਲੇ ਪੰਦਰਾਂ ਲਿਆਇਆ ਕਾਲਾ।
ਅੱਛਾ, ਪੰਦਰਾਂ ਗਿਆਰਾਂ।
ਹਾਂ, ਗਿਆਰਾਂ ਨਾ ਪੰਦਰਾਂ, ਹਾਂ ਚਾਰ ਚੱਕ ਹੋ ਗਏ, ਗਿਆਰਾਂ ਰਹਿ ਗਏ ਪਿੱਛੇ, ਹੈਨਾ?
ਹੂੰ।
ਠੀਕ ਹੈ, ਪਰ ਟਾਇਰ ਚਾਹੀਦੇ ਯਾਰ ਮੇਰੇ ਹਿਸਾਬ ਨਾਲ ਏਡੇ ਫਾਲਿਆਂ ਨੂੰ
ਕਿਆ ਕਹਿੰਦਾ ਹੁਣ ਕਦੋਂ ਟਾਈਮ ਲਾਉਣਾ?
ਹੈ। ਫਿਰ ਜਿਹੜੇ ਐਂ ਕਰਦੇ ਉਹ ਨਹੀਂ ਕਰੂੰਗੇ, ਬੜੇ ਫਾਲੇ ਐਂ ਲੱਗ ਜਾਂਦੇ ਕੰਨ ਐਂ।
ਦੋ ਉੱਥੇ ਆ ਕਰਦੇ ਆ।
ਹਾਂ, ਦੇਖਿਆ ਮੈਂ, ਦਮ ਜਾ ਦਿੰਦੇ ਐ ਹੈ।
ਕਾਲੇ ਕਾਲੇ ਵਾਲਾ ਦੇਖਣ ਚਲਾ ਕੇ, ਕਾਲੇ ਵਾਲਾ ਦੇਖਣਾ ਚਲਾ ਕੇ।
ਆਹੋ, ਮੈਂ ਦੇਖਿਆ, ਮੈਂ ਤਾਂ ਦੇਖਿਆ ਵੀ ਐਂ ਐਂ ਕਰਦੇ, ਐਂ ਨਹੀਂ ਖਾਣੇ ਚਾਹੀਦੇ ਮਾੜੇ ਜਿਹੇ ਵੀ।
ਕਿਸ ਕਿਸ ਦਿਨ ਕਾਲੇ ਵਾਲੇ ਪਾ ਫਿਰ ਦੇਖੀ ਕਿ ਕੀ ਕਹਿੰਦੇ ਆ ਉਹ।
ਦੇਖ ਲੈਂਦੇ ਉਹ ਵੀ।
ਹੂੰ, ਵੀ ਮਾਰਦੇ ਆ ਝੋਲ ਕਿ ਨਹੀਂ।
ਜਾਂ ਤਾਂ ਫਿਰ ਹੁੰਦੇ ਤੇਰਾਂ ਹੀ, ਪੰਦਰਾਂ ਨਾ ਹੁੰਦੇ।
ਪੰਦਰਾਂ ਜ਼ਿਆਦਾ ਹੁੰਦਾ
ਜੇ ਪੰਦਰਾਂ ਕਰਾਉਣੇ ਤਾਂ ਬਗੈਰ ਟਾਇਰ ਚਾਹੀਦੇ ਆ ਪੰਦਰਾਂ ਨੂੰ। ਟਾਇਰ ਫਿਰ ਐਂ ਨਹੀਂ ਕਰਨ ਦਿੰਦਾ ਉਹਨਾਂ ਨੂੰ,
ਦਮ ਦਵਾਮ ਦਾ ਟਾਇਰ।
ਦਮ ਦਵਾ ਦਿੰਦਾ ਇਹ। ਹੁਣ ਨਹੀਂ ਫਾਲੇ ਦਮ ਟਾਇਰ ਦੇ ਨਾਲ ਐਂ ਕਰ ਜਾਂਦੇ ਮੋੜ ਪਰ ਵੱਧ ਘੱਟ।
ਦੇਖਦੇ ਚੱਲ।
ਨੌ ਨੌ ਗਿਆਰਾਂ ਤੇਰਾਂ ਇਹ ਫਾਲੇ ਨਹੀਂ ਕਰਦੇ ਹੈਗੇ, ਜਾਂ ਉੱਪਰ ਚਲੇ ਗਏ ਤੇ ਫੇਰ ਕਰਦੇ ਆ। ਲੱਗੇ ਹੋਏ ਦੇਖਿਆ ਮੈਂ ਟਾਇਰ ਪੰਦਰਾਂ ਨੂੰ। ਮੈਂ ਹੁਣ ਤਾਂ ਪੰਜ ਚਾਰ ਦਿਨ ਰਹਿ ਗਿਆ, ਸਭ ਟਰੈਕਟਰ ਨੂੰ ਦੇਖੀ ਤੂੰ, ਮੀਂਹ ਨੂੰ ਮੀਂਹ ਨੂੰ ਤਾਂ ਪਿਆ ਨਹੀਂ ਹੈਗਾ।
ਹਾਂ।
ਸਭ ਟਰੈਕਟਰ ਹੁਣ ਭੁੰਡਾ ਮੋਣਾ ਖੇਤਾਂ ਮੈਂ ਨਿਕਲੇ ਹੋਣੇ, ਸਭ ਨੇ ਤਿਆਰ ਕਰਨ ਲੱਗ ਗਏ ਖੇਤ।
ਹੂੰ।
ਹੁਣ ਆਏ ਨਾ ਮੀਂਹ ਨੂੰ ਡਿੱਕੀ ਗਏ ਪਹਿਲੇ ਮੀਂਹ ਪੈ ਜਾਵੇ, ਮੀਂਹ ਪੈ ਜਾਵੇ, ਮੀਂਹ ਨਹੀਂ ਪੈਂਦਾ ਹੈਗਾ, ਸੁਰੇ ਨਹੀਂ ਹੈਗਾ ਮੀਂਹ ਦਾ ਤਾਂ। ਸਭ ਨੇ ਆਪਣੇ ਲਾਗੇ ਬੱਟਾ ਬੁੱਟਾ ਪਾਉਣ ਵੀ ਪਾਣੀ ਛੱਡਣੇ ਤਾਂ ਚਾਰ ਦਿਨ ਰਹਿ ਗਏ। ਪੰਦਰਾਂ ਤਰੀਕ ਤੇ ਆਪਣੀ ਲਾਈਟ ਆਉਣੀ ਹੈ, ਪੰਦਰਾਂ ਤਰੀਕ ਦੇ ਹਿਸਾਬ ਨਾਲ ਪਨੀਰੀਆਂ ਬੀਜੀਆਂ ਨਹੀਂ ਆ।
ਆਹ ਤੇ ਤਿਆਰੀ ਆਪਣੀ ਦੀ, ਤਿਆਰ ਆਪਣੀ ਦੀ ਤਾਂ।
ਆਹ ਤਾਂ ਹੋ ਗਈ ਤਿਆਰ ਯਾਰ, ਆਹ ਪਨੀਰ ਤਿਆਰ ਹੋ ਗਈ। ਹੁਣ ਉਦੋਂ ਦਾ ਰੇਸ ਤੇ ਚਾਰ ਉਂਗਲੋਂ ਵੱਧ ਗਈ ਹੈ ਹੋਰ, ਚਾਰ ਉਂਗਲ ਦਾ ਫਰਕ ਪੈ ਗਿਆ।
ਹੂੰ
ਉਧਰ ਆਪਣਾ ਗਿਆਰਾਂ ਮਿਣੀ ਸੀ, ਹੁਣ ਮਿਲਦਾ ਪੰਦਰਾਂ ਸੋਲਾਂ ਹੋਊ।
ਹੂੰ। ਤਾਂ ਲੈ ਤਿਆਰੀ ਲਾਉਣੇ ਵਾਲੀ ਹੋਵਾ, ਲੈ ਦੀ ਆਪਣੀ ਪੂਰੀ ਪੂਰੀ।
ਹਾਂ ਹੂੰ, ਲੱਗਦੀ ਵੀ ਲੈ ਰਹੀ ਉਹ ਹੈ। ਕਾਲਾ ਕਹਿੰਦਾ ਮੈਨੂੰ ਪਨੀਰੀ ਦੇਈ, ਮੈਂ ਮੈਂ ਕਿਹਦਾ ਕਿਹਦਾ ਮਾਨ ਰੱਖੀ ਜਾਵਾਂ ਹੁਣ ਓਏ। ਮਾਂ ਜੇ ਬਾਜ ਗਈ ਗੱਗਾ ਮੰਗਦਾ।
ਪਹਿਲਾਂ ਮੈਂ ਤਾਂ ਲਾ ਨਹੀਂ ਪਹਿਲਾਂ ਤੇਰਾ ਤੇਰਾ ਪਹਿਲਾਂ ਲਾ ਨਹੀਂ, ਮੈਂ ਤਾਂ ਦਈਆਂ ਬਾਈ ਗਿਣੀ ਹੈ।
ਅ ਅ
ਮੈਂ ਤਾਂ ਪਹਿਲਾਂ ਲਾ ਦੇਣੀ ਆਪਣੀ ਹਿੰਮਤ ਕੇ। ਮੇਰਾ ਤਾਂ ਪੂਰਾ ਹੋ ਗਿਆ ਖੇਤ, ਠੀਕ ਆ, ਨਹੀਂ ਪੂਰਾ ਹੋਇਆ
ਤੇਰੀ ਵਾਧੂ ਆ ਪਨੀਰੀ, ਤੇਰੀ ਮੈਂ ਦੇਖ ਲਈ ਵਾਧੂ ਹੈ।
ਮੈਂ ਉਹ ਪਰ ਮੇਰੇ ਪਾਸ ਦਾ ਸੇਫ, ਮੈਂ ਤਾਂ ਸੇਫ ਚੱਲਣਾ ਆਪਣਾ ਵੀ ਤੈਨੂੰ ਕਿਹਾ ਹੋਇਆ ਭਾਈ ਮੈਂ ਹਾਲੋ ਹਾਲੋ ਪਹਿਲਾਂ ਕਿਹਾ ਤੈਨੂੰ, ਇਹ ਨਹੀਂ ਵੀ ਤੈਨੂੰ ਬਾਅਦ ਚ ਕਿਹਾ।
ਹਾਂ ਨਾ ਠੀਕ ਹੈ। ਹਾਂ, ਤੁਸੀਂ ਝੋਲਾ ਪਾਈ ਫਿਰੀ ਜਾਂਦੇ ਕੱਛਾਂ 'ਚ।
ਪਟਿਆਲਾ ਕੀ ਚਾਹ ਪੀਣੀ ਆ?
ਹੈਂ,
ਪਟਿਆਲਾ ਜਾ
ਪਟਿਆਲਾ ਕੀ ਚਾਹ ਪੀਣੀ?
ਪਲਾ ਦੇ ਆ ਚੜਾਈ ਜਾ ਪਈਆਂ ਪਈਆਂ।
ਚੰਡੀਗੜ੍ਹ ਚਾਹ ਤਾਂ ਖਰਾਬ ਕਰਦੀ ਆ।
ਸਵਾ ਚੌਂਤੀ ਦੇ ਲਗਾ ਵਧੀਆ ਜੰਮੀ ਆ ਪਨੀਰੀ
ਅੱਜ
ਹੈ।
ਸਵਾ ਚੌਂਤੀ।
ਮੈਂ ਚੰਡੀਗੜ੍ਹ ਚਾਹ ਨਹੀਂ ਸਵਾਦ ਲੱਗਦੀ ਹੈਗੀ, ਕੜਾਈ ਸ਼ਾਈ ਠੀਕ
ਹੂੰ
ਲੈ ਫੜ ਸਹਿਜੋ ਤੈਨੂੰ ਲੈ ਕੇ ਚੱਲਿਆ ਤਾਂ ਮਾਥਾ ਠੰਡਾ ਹੀ ਲੈ ਗਏ ਇਹਨੂੰ।
ਪਾ ਦੇ ਹੁਣ ਫਿਰ।
ਪਾ ਦੇ। ਆ ਬੋਲੇ ਨੂੰ ਬੁਲਾ ਲਾ ਫਿਰ ਜਾ ਕੀ ਹੈ।
ਦੋ ਕੱਪ ਹੈਗੇ ਨਾਲ ਬਾਈ ਨੂੰ ਵੀ
ਓ ਬੋਲੇ
ਅੱਧੀ ਥਰਮੋਸ ਹੈ,
ਬਹੁਤ ਆ ਫਿਰ ਤਾਂ।
ਦੇਖਿਓ ਤਮਾਸ਼ਾ। ਓ ਮੈਨੂੰ ਸੁਣਨੀ। ਓਏ ਓਏ ਓਏ
ਉਹਨੂੰ ਸੁਣਦਾ ਨਹੀਂ ਵਿਚਾਰੇ ਨੂੰ।
ਓਏ ਬੋਲੇ
ਰਹਿਣ ਦੇ, ਡਲਾ ਨਾ ਮਾਰਦੀ ਤੇ
ਓਏ
ਉਹਨੂੰ ਡਲਾ ਸੁਣਦਾ ਪਹਿਲਾਂ।
ਆ ਫਾਇਦਾ ਬਾਈ, ਕੰਮ ਆ ਬੰਦਾ ਬਹੁਤ ਆ ਉਹ।
ਆ ਜਾ ਉਰੇ, ਚਾਹ ਪੀ ਲਾ ਜਾ, ਪਾਣੀ ਪੀ ਲਾ ਜਾ।
ਆ ਜਾ ਵੀ ਜਾ ਆ ਵੀ ਜਾ।
ਇਹਨੇ ਲੱਗਿਆ ਰਹਿਣਾ ਵਿਚਾਰੇ ਨੇ।
ਹੁਣ ਬਈ ਕਿਹਦਾ ਦੇਖਣਾ ਦਾ ਵਾਸਤਾ ਇਹਨੇ।
ਇਹਨਾਂ ਨੇ ਲਾਉਣੀ ਜੀਰੀ ਆਪਣੀ,
ਇਹ ਬੰਦੇ ਜਿਹੜੇ ਬੰਦੇ ਨੂੰ ਸੁਣਦਾ ਘੱਟ ਆ, ਐਂ ਚੱਲਦਾ ਕੰਮ ਉਹਦਾ।
ਜੀਰੀ ਇਹਨਾਂ ਨੇ ਲਾਉਣੀ ਆਪਣੀ, ਇਹਨਾਂ ਨੇ ਜੀਰੀ ਲਾਉਣੀ ਆਪਣੀ।
ਪਾ ਫਿਰ ਚਾਹ
ਪੈਸੇ ਕਿੰਨੇ ਦੇ ਇਹਨਾਂ ਨੂੰ ਕੱਲ?
ਇਹ ਪਚਵੰਜਾ ਸੌ ਰੁਪਿਆ,
ਉੱਥੇ ਰੱਖ ਦੇ ਹੇਠਾਂ ਪਾਣੀ ਨੂੰ, ਚਾਹ ਪਾ ਦੇ, ਪਾ ਦੇ ਪਾਣੀ, ਪਾ ਦੇ ਪਾਣੀ ਪੀ
ਪਾਣੀ ਪੀਣਾ ਤਾਂ
ਛਪੰਜਾ ਸੌ ਲੈ ਫੜ ਗਲਾਸ ਆਪਣਾ,
ਮੱਕੀ ਦੇ ਰਹਿ ਗਏ। ਹਾਂ
ਬਸ।
ਫੜ ਪਾਣੀ ਪੀਣਾ।
ਪਾਣੀ ਪੀਣਾ ਲਾ ਫੜਾ ਪੀ ਲਾ ਯਾਰ।
ਆਹ ਤੇਰਾ ਹੀ ਆ ਇਹ, ਤੇਰਾ ਹੀ ਆ ਇਹ। ਮੈਂ ਤੇਰੇ ਪਹਿਲੇ ਹੀ ਗਲਾਸ ਪਾ ਲਿਆ ਵੀ ਚਾਹ ਪੀਣੀ ਹੋਣੀ ਹੈ।
ਉਹ ਲੈ ਲਾਈਟ ਆ ਗਈ ਕਿ ਨਹੀਂ?
ਲਾਈਟ ਕਿੱਥੇ ਆਈ ਯਾਰ ਅੱਜ?
ਪਹਿਲਾਂ ਭਰੀ ਨੀ ਪਨੀਰ ਦਾ ਅੱਜ
ਕਿੱਥੇ ਇਹਨੂੰ ਪਾਣੀ ਨੂੰ ਭਰਨੇ ਨੂੰ ਮੈਂ ਦੇਖਦਾ ਸਾਜੇ ਦਾ ਦੇਖਦਾ ਮੈਂ ਭਰ ਦਵਾਂ ਖਬਰ ਟਰੈਕਟਰ ਨਾਲੇ ਭਰ ਜਵੇ।
ਇਹ ਸ਼ਾਮ ਨੂੰ ਭਰਦੀ ਤਾਂ
ਮੇਰੇ ਉਹ ਥੋੜੀ ਤੱਗੀ ਮਾਰ ਕੇ ਖੂਨੀ ਮੀ ਰਹਿ ਗਈ। ਨਹੀਂ ਪਨੀਰੀ ਮੇਰੇ ਵਾਲੀ ਵੀ ਬਹੁਤ ਟੌਪ ਦੀ ਜੰਮੀ ਜਿਹੜੀ ਮੈਂ ਬੀਜੀ ਆਪ।
ਮੈਂ ਬੈਠ ਕੇ ਨਹੀਂ ਦੇਖਿਆ ਮੈਂ ਕਿਹਾ ਤੱਗੀ ਨੂੰ ਰਾਤ ਸਾਨੂੰ ਰਾਤ ਸੀ।
ਬਾਈ, ਜਿਹੜੀ ਚੀਜ਼ ਕਾਣਾ ਕਾਣੇ ਆ ਫਿਰ ਉਹ ਜੋ
ਹਾਂ
ਉਹ ਤਾਂ ਹੈ।
ਮਰਜ਼ੀ ਕਹਿ ਲਾ,
ਹੁਣ ਮੈਂ ਬੈ ਕਰਮ ਜੀ ਰਾਤ ਨੂੰ ਕਰਕੇ ਗਏ ਆਪਾਂ, ਰਾਤ ਨੂੰ ਆਪਾਂ ਕਰਕੇ ਗਏ ਪੱਧਰੀ ਵੀ ਹੋ ਗਈ।
ਹਲੇ ਮੈਂ ਪਹਿਲੀ ਵਾਰੇ ਬੀਜੀ, ਗਾਂ ਵਾਲੇ ਸਾਲ ਦੇਖੀ ਤੂੰ
ਜਦ ਮੈਂ ਸਵੇਰੇ ਹਨੇਰਾ ਹੋ ਗਿਆ, ਜਦ ਮੈਂ ਸਵੇਰੇ ਹੋਇਆ ਮੈਂ ਕਿਹਾ ਖੂੰਜਾ ਨੀਵਾਂ ਪਰ ਲਾ, ਉਹ ਉੱਥੇ ਵੀ ਟਿਹੜੀ ਫਿਰ ਉੱਥੇ ਜਾ ਜਾ ਕੇ ਹੁਣ ਸਾਰੇ ਇੱਕ ਜਿਹਾ ਪਾਣੀ ਖੜਦਾ।
ਫੇਰ ਚੱਕੀ।
ਜੋ ਮਰਜ਼ੀ ਕਹਿ ਲਾ, ਆਪ ਸਾਰਾ ਵਧੀਆ ਪਨੀਰ ਆ ਖੜੀ ਟੌਪ ਦੀ, ਆਹ ਨਾਲ ਟੌਪ ਦੀ ਖੜੀ ਆ।
ਆ ਵੀ ਬਹੁਤ ਟੌਪ ਦੀ ਆ, ਸਾਵਾ ਚੌਂਤੀ ਬਹੁਤ ਟੌਪ ਦੀ।
ਹਾਂ ਇਹ ਵੀ ਚੱਲ ਠੀਕ ਆ, ਪਰ ਜਿਹੜਾ ਤੁਸੀਂ ਕਲੇਸ਼ ਕਰਿਆ ਨਾ ਆਲਾ ਵੀ ਪਾਣੀ ਨੇ ਮਾਰਤਾ,
ਇਹਦੇ ਪਿੱਛੇ ਥੋੜਾ ਕਲੇਸ਼ ਹੋ ਗਿਆ।
ਹਾਂ
ਇਹ ਹੀ ਮਰਿਆ ਵਾ ਪਾਣੀ ਨੇ, ਉਹ ਉਹ ਨਾ ਉਹ ਚ ਮਾਰਿਆ ਵਾ ਹਲੇ।
ਆਹ ਦੇਖ ਲਾ ਮਾਰੀ ਯਾਰ।
ਲੈ ਫੜ, ਠੰਡਾ ਪਾਇਆ ਪਤਾ ਹੀ ਜੇ ਮੈਂ ਪਰ
ਪਾਣੀ ਦੇ ਦੇ, ਪਾਣੀ ਹੈਗਾ
ਪਿਆ ਤੋਲ
ਕਰ ਦੇ। ਚਾਹ ਬਗੈਰ ਕਿੱਥੇ ਗੱਡੀ ਰੁੜਦੀ ਐ? ਪਾ ਦੇ ਉਹਨੂੰ ਵੀ ਚਾਹ।
ਕਿੱਥੇ ਰੋਡ ਦੀ ਗੱਡੀ ਭਾਈ। ਬਸ ਬਸ ਬਸ
ਉੱਪਰ ਅਸੀਂ ਚਾਲੀ ਰੁਪਏ ਕੱਪ ਵੀ ਪੀਤਾ ਗਾ, ਤੀਹ ਰੁਪਏ ਤੀਹ ਰੁਪਏ
ਪਾਈ ਵੇ ਕੱਪ ਉੱਪਰ ਤਾਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਸਗੋਂ।
ਇਹ ਮੁੰਡਾ ਵੀ ਇਹਦੇ ਇਹਦੇ ਵੀ ਛੋਟੇ ਛੋਟੇ ਗਲਾਸ। ਹੂੰ
ਇਹ ਚਾਹ ਕਿਆ ਪਾਉਣੇ ਆ, ਮਸਾਲਾ ਮਸੂਲਾ ਕੇ ਪਿਆ ਜਾਂਦਾ ਉਹ।
ਨਾ
ਕੋਈ ਮਸਾਲਾ ਨਹੀਂ, ਦੋ ਲਾਈਆਂ ਪਾਉਣੀਆਂ ਛੋਟੀਆਂ। ਚਾਹ ਦੇਖ
ਇੰਨੀ ਦੂਰ ਗਿਆ ਵੀ ਮੈਂ ਥੋੜਾ ਕਰਾਇਆ ਸੀ,
ਬਾਈ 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 ਬਾਈ।
ਫਰਕ ਤਾਂ ਹੁੰਦਾ ਹੀ ਹੈ।
ਹੂੰ
ਜਾਇਕਾ ਹੋਰ ਲੈ ਕੇ ਆਇਆ ਮੈਂ
ਹਾਂ ਬਾਰਾਂ ਸੌ ਦਾ ਤੇਲ ਪੀਂਦੀ ਗੱਡੀ
ਵੇਰ
ਕਹਿੰਦਾ ਜੇ ਸਹੁਰੇ ਜਾਣਾ, ਕਹਿੰਦਾ ਬਾਰਾਂ ਸੌ ਦੀ ਤੇਲ ਪੀਂਦੀ ਆ ਉਹ ਵੀ ਆਲਟੋ।
ਆ ਵੀ ਆਲਟੋ ਮੇਰਾ ਦੋ ਤਿੰਨ ਹਜ਼ਾਰ ਹੱਥ ਲਾਉਂਦੀ ਹੈ।
ਦੋ ਤਿੰਨ ਫਾਇਦੇ ਤਾਂ ਹੈਗੇ ਆ,
ਤੇਰੇ ਵਾਲੀ ਪੱਚੀ ਸੌ ਦਾ ਪੀਂਦੀ ਸੀ,
ਹੈ
ਦੋ ਤਿੰਨ ਫਾਇਦੇ ਹੈਗੇ ਆ
ਪੱਚੀ ਸੌ ਦਾ ਪੀਂਦੀ
ਚੱਲ ਦੂਰ ਤੇ ਕਿਆ ਫਾਇਦਾ ਦੱਸ।
ਦੂਰ ਦੇ। ਇੱਕ ਤਾਂ ਫਾਇਦਾ ਹੈ ਵੀ ਛੇਤੀ ਛੇਤੀ ਜਾ ਨਹੀਂ ਹੁੰਦਾ।
ਉਹ ਤੇਲ ਗੱਡੀ ਬਰਾਬਰ ਖਾਂਦੀ ਹੈ।
ਹਾਂ
ਨਹੀਂ ਅਗਲਾ ਚਾਰ ਗੇੜੇ ਮਾਰੇ ਆਉਂਦਾ, ਉੱਤੀ ਕੰਮ ਪੈ ਜਾਂਦਾ, ਨੇੜੇ ਵਾਲਾ ਚਾਰ ਗੇੜੇ ਮਾਰੇ ਆਉਂਦਾ, ਬਸ ਫਰਕ ਕੁਝ ਨਹੀਂ ਹੈਗਾ, ਹੈ ਕਿ ਨਹੀਂ?
ਨਾ ਉੱਥੇ ਹੀ ਪੈ ਜਾਂਦਾ
ਉਹ ਇੱਜ਼ਤ ਬਹੁਤ ਕਰਦੇ ਲੋਕ ਉਹ ਏਰੀਆ।
ਜਦੋਂ ਸਾਰਾ ਪੰਜਾਬੇ ਕਰਦਾ।
ਹੂੰ ਨਾ ਫਰਕ ਆ ਉਹ ਇਹ ਤੇਰਾ ਏਰੀਏ ਦਾ ਫਰਕ ਹੁੰਦਾ, ਉਹਨਾਂ ਦੀ ਬੋਲੀ ਦਾ ਵੀ ਫਰਕ।
ਏਰੀਏ ਦਾ ਫਰਕ ਹੁੰਦਾ। ਤੂੰ ਇੱਧਰ ਨੂੰ ਚਲੀ ਜਾਈਂ, ਇਹਨਾਂ ਇੱਧਰ ਨੂੰ ਚੱਲੀ ਅਨੰਦਪੁਰ ਸਾਈਡ ਕਿੰਨੀ ਨੂੰ ਉੱਪਰ ਨੂੰ ਹੋਰ ਚੜ ਜੀ, ਉੱਧਰ ਇੰਨੀ ਤੇਰਾ ਉਹ ਕਰੂੰਗੇ ਰਿਸ਼ਤੇਦਾਰ ਦਾ, ਜਾਣੀ ਕਿ ਜਵਾਈਆਂ ਦੀ ਜ਼ਿਆਦਾ ਪੁੱਛ ਹੈ।
ਹੂੰ ਹੂੰ ਉਹ ਤਾਂ ਸਾਰੇ ਪੰਜਾਬ 'ਚ ਆ। ਇਹਨੂੰ ਤਾਂ ਇਹਨੂੰ ਤਾਂ ਇਹਨੂੰ ਤਾਂ ਹੋਈ ਜਾਂਦਾ ਵੀ ਵੀ ਬੱਚੀ ਜਾਂਦਾ।
ਇੱਥੇ ਕੋਈ ਨਹੀਂ ਹੈਗੀ, ਆਪਣੇ ਕੋਈ ਨਹੀਂ ਹੈਗੀ। ਅਲਾ ਦੋ ਚਾਰ ਦਿਨ ਦੇਖਦਾ ਬਸ, ਪ੍ਰਾਹੁਣਾ ਪ੍ਰਾਹੁਣਾ ਹਟ ਜਾ ਪ੍ਰਾਹੁਣੇ, ਹਟ ਜਾ ਪ੍ਰਾਹੁਣੇ।
ਹਾਂ ਨਾ ਕਰਦੇ ਆ।
ਉਹ ਹੁਣ ਬਹੁਤ ਫਰਕ ਪੈ ਗਿਆ, ਅੱਗੇ ਹੁੰਦਾ ਤਾਂ ਸਮਝ, ਅੱਗੇ ਪਤਾ ਕੀ ਹੁੰਦਾ ਤਾਂ, ਹੁਣ ਇੰਨਾ ਫਰਕ ਪੈ ਗਿਆ। ਹੁਣ ਤੇਰਾ ਆ ਬੰਦੇ ਸੁਧਰ ਬਹੁਤ ਗਏ। ਅੱਗੇ ਨਾ ਜੇ ਸਹੁਰੇ ਜਾਣੇ ਤੂੰ ਪੀਵੇਂ ਨਾ ਪੀਵਾਂ,
ਹੂੰ
ਹਾਂ ਲਵਪ੍ਰੀਤ
ਸਹੁਰਾ ਨੂੰ ਪੀ ਕੇ ਜਾਣਾ ਹੈ।
ਹੂੰ, ਅੱਛਾ
ਹਾਂ,
ਬੱਕਰਾ ਲਾ, ਕੋਈ ਚੱਕਰ ਨਹੀਂ, ਜਿੰਨਾ ਹੋ ਗਿਆ
ਟਾਂਕੇ ਝੋਲਾ ਸਾਈਕਲ ਮੂਹਰੇ ਵਿੱਚ ਮੈਂ ਪਊਆ ਦੀ ਲੈ ਕੇ ਵੀ ਜਾਣਾ,
ਹੈ।
ਉੱਥੇ ਪੀਣ ਨੂੰ
ਰਾਤੇ ਪੀ ਕੇ ਜਾਣਾ ਯਾਰ।
ਠੀਕ ਆ ਠੀਕ ਆ,
ਕਿਸ ਚੱਕਰ ਦਾ ਚ?
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਇਹ ਤੈਨੂੰ ਪਤਾ ਦਾ ਜੇ ਪੁਰਾਣੇ ਫਰਕ ਪੈਂਦਾ ਸਮੇਂ ਸਮੇਂ ਦੇ ਨਾਲ,
ਹਾਂ ਹਾਂ
ਸਮੇਂ ਦਾ ਬਹੁਤ ਫਰਕ ਪੈ ਗਿਆ ਕਹਾਂ ਤੇ। ਹੁਣ ਦਾਰੂ ਹੀ ਛੱਡ ਕੇ ਬੰਦੇ
ਨਾ ਉਹ ਠੀਕ ਆ, ਪਰ ਪਹਿਲਾਂ ਆ ਤਾਂ ਕਰਦੇ ਤੇ ਬ- ਅ- ਬਸ ਐ ਉਹਨੂੰ ਹੈ ਵੀ ਆਇਆ ਪ੍ਰਾਹੁਣਾ ਆਇਆ ਬਾਈ ਸੈੱਟ ਹੋ ਕੇ
ਪਹਿਲਾਂ ਬਸ, ਤੈਨੂੰ ਕੀ ਪਤਾ ਹੁਣ ਮੈਨੂੰ ਕੀ ਪਤਾ ਹੈ, ਬਸ ਉਹੀ ਬਸ ਉਹੀ। ਹੁਣ ਚਾਦਰਾ ਲਾਉਂਦਾ ਕੋਈ? ਚਾਦਰਾ ਲਾ, ਚਾ ਚਾਦਰਾ ਨਹੀਂ
ਚਾਦਰਾ
ਅੱਗੇ ਅੱਗੇ
ਲਾਉਂਦੇ।
ਲੱਗ ਜਾ ਲਾਉਣ ਚਾਦਰਾ ਫੜਦਾ ਤੂੰ
ਆ
ਉਹ ਫਿਲਮਾਂ ਚ ਆਉਂਦਾ ਨਹੀਂ ਹੁੰਦਾ ਐ ਸਾਹਮਣੇ ਮੁਰਗੇ ਪਰ ਨਿਗਾਹ ਪੈਂਦੀ ਪਰੌਣੇ ਦੀ ਆਉਂਦੇ ਦੀ, ਉਹ ਕਹਿੰਦਾ ਅੱਜ ਫਿਰ ਦਾਲ
ਲਿਆਉਣਾ ਚਾਦਰਾ ਮੈਂ ਵੀ। ਹਾਂ ਕਹਿੰਦਾ ਮੇਰਾ ਘੋੜਾ ਵੱਢ ਲੋ, ਕਹਿੰਦਾ ਜਾਊਂਗਾ ਪਰ ਕਹਿੰਦਾ ਤੁਹਾਡੇ ਮੁਰਗੇ ਚਲੇ ਜਾਊਂਗਾ।
ਹੂੰ ਹੂੰ
ਲਿਆਓ, ਕਹਿੰਦਾ ਮੁਰਗਾ ਵੜਦੀ ਏ
ਉਹਨੂੰ ਪਹਿਲੇ ਚੜਾਤਾ ਬਸ ਵੀ ਮੁਰਗਾ ਤਾਂ ਵੱਢਣਾ ਹੈ।
ਹਾਂ ਕਹਿੰਦਾ ਬਣਾਇਆ, ਕਹਿੰਦਾ ਦਾਲ ਬਣਾਈ ਆ, ਕਹਿੰਦਾ ਐਂ ਕਰ ਫਿਰ ਮੇਰਾ ਘੋੜਾ ਵੱਢ ਲੋ। ਕਹਿੰਦਾ ਜਾਊਂਗਾ ਪਰ ਤੁਹਾਡੇ ਕਹਿੰਦਾ ਮੁਰਗੇ ਪਰ ਕਹਿੰਦਾ
ਮੁਰਗੇ ਪਰ। ਲੈ ਪਰੌਣੇ ਆ ਜਦੇ ਕਰਦਾ ਉਹਨਾਂ ਨੇ।
ਉਹ ਨਾ ਤਾਂ ਬਾਈ ਹੁਣ ਕਿਸੇ ਪਾ ਟਾਈਮ ਹੈ, ਟਾਈਮ ਹੀ ਨਹੀਂ ਹੈਗਾ ਹੁਣ ਜਿਹੜੀ ਗੱਲ ਹੈ।
ਹਾਂ ਪਹਿਲਾਂ ਟਾਈਮ ਹੁੰਦਾ ਤਾ, ਹੁਣ ਤਾਂ ਅਗਲਾ ਪੈਲਸ ਪੈਲਸ 'ਚ ਵੀ ਅਗਲਾ ਵਿਆਹ ਨੂੰ ਘੰਟੇ ਦੇ ਘੰਟੇ ਜਾਂਦਾ ਕੋਈ
ਹੁਣ ਤਾਂ ਅਗਲਾ ਘੰਟੇ ਦੇ ਘੰਟੇ ਜਾਂਦਾ।
ਪੈਸੇ ਵੀ ਸਾਲਾ ਗਲਤ ਕੰਮ ਆ, ਘ- ਘਰੇ ਦਾ ਕੰਮ ਵਿਆਹ ਵਾਲਾ, ਘਰੇ ਜਾਓ
ਅੱਗੇ ਵਿਆਹ ਮੈਂ ਪੰਜ ਸੱਤ ਦਿਨ ਦਾ ਵਿਆਹ ਹੁੰਦਾ ਤਾਂ ਅੱਗੇ, ਹੁਣ ਤਾਂ ਘੰਟੇ ਦਾ ਵਿਆਹ ਹੈ।
ਬਸ ਜੀ ਬਸ।
ਫਿਰ ਪਹਿਲਾਂ ਪੈਲਸ ਮੈਂ ਜਾਂਦਾ, ਪੈਲਸ ਮੈਂ ਹੀ ਮੁੜ ਆਉਂਦਾ, ਪੈਸੇ ਹੀ ਦੇਖਦਾ ਵੀ ਕਦ ਪਾਣ ਲੱਗ ਜਾਣ ਬਸ ਸਗਨ
ਟਾਈਮ ਹੀ ਨਹੀਂ ਹੈਗਾ।
ਕਈ ਤਾਂ ਜਾਂਦੇ ਹੀ ਟਾਈਮ ਟੂ ਟਾਈਮ ਪੈਸੇ ਪਾਉਣੇ ਰੋ ਗਏ ਪੈਸੇ ਪਾਏ ਰੋਟੀ ਖਾਧੀ ਘਰ ਨੂੰ।
ਹੋਰ ਬਸ। ਹਾਂ ਨਹੀਂ, ਦਸ ਰਿਸ਼ਤੇਦਾਰ ਪਹਿਲਾਂ ਆ ਕੇ ਬੈਠ ਤੇ ਜਿੱਦਣ ਦੇ ਪੱਛਾਂ ਚੜ ਜਾਂਦੀਆਂ ਤੀਆਂ ਬਸ।
ਹੋਰ ਕਿਆ। ਉਹ ਹੁਣ ਤਾਂ ਹੁਣ ਤਾਂ ਕੰਮ ਰਹਿ ਗਿਆ ਫੋਟੋ ਤੱਕ ਦਾ, ਬਈ ਮੇਰੀ ਫੋਟੋ ਖਿੱਚੋ ਜਾਵੇ,
ਗੱਗੇ ਚਾਹ ਪਈ ਪੀ ਲਾ ਹੋਰ।
ਹਾਂ
ਮੇਰੀ ਫੋਟੋ ਖਿੱਚੋ ਜਾਵੇ ਬਈ ਹਾਂ ਵੀ ਕੱਲ ਨੂੰ ਪਤਾ ਮੈਂ ਆਇਆ ਤਾਂ ਪੈਸੇ ਪਾਉਂਦਿਆਂ ਦੀ ਆਹ ਮੁੱਦਾ ਹੁਣ ਤਾਂ ਲੈ
ਹਾਂ ਬਸ ਬਸ।
ਬਾਪੂ ਤੇਰਾ ਲੱਗ ਗਿਆ ਬਾਉਣ ਖੇਤ ਹੁਣੀ ਕਰਨਾ।
ਪਾਸ਼ਾ। ਹੂੰ ਹੂੰ
ਤੂੰ ਫਿਰ ਸਮਾਂ ਇਹਨੇ ਜਿਹਾ ਇਹ ਜਿਹਾ
ਕਰਦੀ ਤੇ ਬਾਤ।
ਮੈਂ ਐਂ ਕਹਿੰਦਾ
ਸਮਾਂ ਚੱਲਿਆ। ਹੁਣ ਤੂੰ ਦੇਖ ਮੇਰੀ ਗੱਲ ਸੁਣ ਲੈ,
ਹੂੰ
ਹੁਣ ਮੰਨ ਕੇ ਚੱਲ ਤੂੰ ਸਾਈਕਲ ਪਰ, ਮੈਂ ਵੀ ਆਪਣੇ ਸਹੁਰੇ ਜਾਇਆ ਆ ਸਾਈਕਲ ਪਰ,
ਅੱਛਾ
ਹੁਣ ਉਹ ਚੱਲ ਜਾਊਗਾ ਕੋਈ ਸਾਈਕਲ ਪਰ?
ਹੂੰ।
ਫੇਰ ਬੇਇੱਜ਼ਤੀ ਮੰਨਦਾ ਹੈ।
ਇਹਨੂੰ ਦਾਜ 'ਚ ਸਾਈਕਲ ਲਾਇਆ
ਮੈਨੂੰ ਦਾਜ ਚ ਸਾਈਕਲ ਆਇਆ ਤੇ ਗੈਲਾ ਤੇ ਝੋਲਾ ਤਾਂ ਪਰ ਦਾਰੂ ਪਾ ਵਿੱਚ ਪਾਈ ਨਹੀਂ।
ਫੁੱਲਾਂ ਵਾਲਾ ਝੋਲਾ, ਦਾਜ 'ਚ ਸਾਈਕਲ ਲਾਇਆ।
ਲਾਲਾ ਝੋਲਾ ਜਾਂ ਸਾਈਕਲ ਹੁੰਦੇ ਤੇ ਬਾਈ।
ਆਪਣਾ ਸਾਈਕਲ ਸਾਈਕਲ ਗੱਡੀ ਨਾਲ ਆਦਾ ਪਹਿਲਾਂ
ਹਾਂ,
ਮਹਾਰਾਜ ਨੇ ਹੌਲੀ ਹੌਲੀ ਦੇਖ ਲਿਆ ਗੱਡੀਆਂ ਕਰਤੇ, ਜਿਹੜੀ ਵਿੱਕੀ ਜੀ ਹੁੰਦੀ ਹੈ।
ਫਿਰ ਮੈਂ ਦੂਜੀ ਸਕੂਟਰੀ ਲਈ ਪਤਲੀ ਜਿਹੀ ਟਾਇਰਾਂ ਵਾਲੀ।
ਪੈ ਪੈਡਲ ਵਾਲੀ।
ਹਾਂ, ਚਾਹੇ ਪੈਡਲ ਮਾਰ ਲਾ, ਚਾਹੇ ਸਾਲੀ ਨੂੰ ਸਟਾਰਟ ਕਰ ਲਾ, ਤੇਲ ਮੁੱਕ ਗਿਆ
ਹਾਂ,
ਹੂੰ,
ਪੈਡਲ ਮਾਰ ਲਾ। ਹੁਣ ਤਾਂ ਅਗਲਾ ਉਹਦੇ ਪਰ ਵੀ ਬੇਇੱਜ਼ਤੀ ਮੰਨਦਾ
ਉਹ ਬੇਇੱਜ਼ਤੀ ਮੰਨਦੇ ਹੁਣ ਤਾਂ ਹੁਣ ਮੋਟਰਸਾਈਕਲ ਬੇਇੱਜ਼ਤੀ ਮੰਨਦਾ ਅਗਲਾ, ਕਹਿੰਦਾ ਗੱਡੀ ਜਾਣਾ ਮੈਂ।
ਹੈ। ਹੋਰ ਹਾਂ,
ਉਹਤੇ ਬਾਅਦ ਫਿਰ ਸਕੂਟਰ ਲਿਆ ਵੇਚ ਕੇ। ਸਕੂਟਰ ਮੇਰੀ ਸੋਝੀ 'ਚ ਲਿੱਤਾ ਹੋਇਆ ਤਾਂ
ਜਿਹੜੀ ਯਾਰ ਆਜੇ ਦਾ ਵਿਆਹ ਉਹ ਤਾਂ ਯਾਰ ਟਾਈਮ ਬਦਲ ਗਿਆ, ਤਾਂ ਸਾਈਕਲ ਦਿੱਤਾ ਨਹੀਂ ਤਾਂ ਮੈਂ ਕਹਿੰਦਾ।
ਉਹ ਲੜਾਈ ਨਾ ਕਹਿ ਘਰਾਂ ਤੂੰ ਕਿਤੇ ਹੁਣ ਮੰਗੇ ਜਾ ਸਾਈਕਲ।
ਆਹ ਬਾਪੂ ਜੀ ਹੁਣ ਵੀ, ਬਾਪੂ ਜੀ ਹੁਣ ਦੇਖ ਲੈ, ਬਾਪੂ ਜੀ ਦਾ ਸਾਰਾ ਸਾਡੇ ਕੋਲ ਰਹਿੰਦਾ ਹੁੰਦਾ ਤਾ, ਸਾਡੇ ਮਾਮੇ ਦਾ ਮੁੰਡਾ ਹੈ।
ਹਾਂ,
ਬਾਪੂ ਜੀ ਕਹਿੰਦੇ ਤੁਸੀਂ ਆਪਣੀ ਭੂਆ ਨੂੰ ਸਾਈਕਲ ਨਹੀਂ ਦਿੱਤਾ ਹੈਗਾ, ਸਾਈਕਲ ਮੇਰਾ ਪਿਆ ਨਹੀਂ, ਸਾਈਕਲ ਤੇ ਤਾਂ ਆਪਣੀ ਭੂਆ ਨੂੰ ਲੈ ਜਾਓ ਕਹਿੰਦਾ।
ਹੋ ਵੀ ਤਿਆਰ ਕਰੋ। ਨੌ ਕੋਈ ਚੱਲਦੇ, ਨੌ ਸਵਾ ਨੌ।
ਮੈਂ ਕਿਹਾ ਮਗਾਲ ਹੈ
ਸਾਈਕਲ ਤਾਂ ਮਰਦਾ ਹੀ ਪਿਆ ਹਲੇ
ਮਸੜ
ਨਾ, ਮਾਸੜ ਨੂੰ ਸਾਈਕਲ ਨਹੀਂ ਆਇਆ।
ਬਸ ਤੇਰਾ ਵੀ ਧੱਕੇ ਹੋਏ ਵੇ
ਕਹਿੰਦਾ ਮੈਨੂੰ ਦਾਜ 'ਚ ਸਾਈਕਲ ਆਇਆ ਤਾ, ਕਹਿੰਦਾ ਬਾਸੜ ਨੂੰ ਨਹੀਂ ਤਾਂ ਆਇਆ।
ਮੈਂ ਕਿਹਾ ਮਾਸੜ ਨੂੰ ਨਹੀਂ ਆਇਆ। ਮੈਂ ਭਾਈ
ਬਸ ਬਾਸੜ ਨਾਲ ਕਾਲੀ ਵੱਟ ਕਰ ਗਏ।
ਉਧਰ ਮੰਗ ਸਾਈਕਲ ਭਾਈ ਅੱਜ
ਨਹੀਂ, ਉਹਨਾਂ ਨੇ ਕਰੇ, ਉਹਨਾਂ ਨੇ ਕਰੀ ਗਈ ਨਾ ਕਰੀ, ਕਿਆ ਪਤਾ ਕਿਹਨੇ ਕਰੀ। ਕੰਮ ਤਾਂ
ਵਿਚੋਲਾ ਦਾ ਹੀ ਤਾਂ,
ਚੱਲਿਆ ਦਾ ਮੈਂ
ਵਿਚੋਲੇ ਦਾ ਹੁੰਦਾ, ਕੰਮ ਤਾਂ ਵਿਚੋਲੇ ਦਾ ਹੁੰਦਾ ਸਾਰਾ।
ਵਿਚੋਲਾ ਦਾ ਹੀ ਤਾਂ, ਵਿਚੋਲਾ ਦਾ ਇਹ ਤਾਂ।
ਨਾਲੇ ਹੁਣ ਸਾਈਕਲ ਥੋੜ੍ਹਾ, ਹੁਣ ਤਾਂ ਹੋਂਡਾ ਬਣ ਗਿਆ, ਹੁਣ ਤੱਕ ਮੋਟਰਸਾਈਕਲ।
ਓਏ
ਉਹ ਗੱਡੀ ਬਣ ਗਈ ਹੁਣ ਤੱਕ ਤਾਂ
ਪੈਂਤੀ ਸਾਲ ਹੋ ਗਏ, ਪੈਂਤੀ ਸਾਲ ਵਿੱਚ ਤਾਂ ਕੋਤੇ ਕੋ ਬਣ ਜਾਂਦਾ ਵਿਆਹ ਚ ਲੈ ਜਿਹੜੇ।
ਗੱਡੀ ਬਣ ਗਈ ਭਾਈ।
ਜੇ ਸਾਈਕਲ ਦੇ ਪੈਸੇ ਜਮਾ
ਓ ਇਹਨੂੰ ਆਏ ਦਾ,
ਜਾਂ
ਕਰਾਏ ਹੋਏ ਕਿੰਨੇ ਮੈਂ
ਓਏ ਉਹ ਦੱਸਾਂ ਚੱਕਰ ਕਿਆ ਤਾ, ਇਹਨੂੰ ਆਏ ਤਾਂ ਫਿਲਮ ਨਹੀਂ ਤੀ ਸਾਡੂ ਵਾਲੀ ਰੁਮਾਲ ਸਿੱਟ ਕੇ ਜਾਂਦਾ ਕਹਾਂ,
ਤਾਂ ਪੰਜ ਸਾਲ ਚ ਡਬਲ ਹੋ ਜਾਂਦੇ ਤਾਂ ਹੁਣ ਤਾਂ ਚੱਲ ਵੱਧ ਕੁਛ ਸਾਲ। ਹਾਂ,
ਹਾਂ,
ਇਹਨੂੰ ਆਏ ਤਾਂ ਵੀ ਇਹ ਤੁਰ ਕੇ ਜਾਊਗਾ, ਮੈਂ ਸਾਈਕਲ ਰੁਮਾਲ ਸਿੱਟ ਕੇ ਜਾਊਗਾ।
ਵੀ ਜੇ ਸਾਈਕਲ ਲੈ ਫੇਰ ਮਾਫ ਲੱਗ ਲੱਗਣਾ ਮੇਰੇ ਤੇ।
ਉਹਦਾ ਰੌਲਾ ਪਾਉਣ ਵਾਲਾ ਨਹੀਂ, ਉਹਦਾ ਪਤਾ ਨਹੀਂ ਕਿੰਨੇ ਕਿਆ ਬਣਿਆ ਹੋਣਾ।
ਮਾਸਲ ਨੇ ਖੜੇ ਨਹੀਂ ਜਾ ਕਰਨਾ ਸਾਈਕਲ ਫਿਰ।
ਤੂੰ ਰੌਲਾ ਪਾ, ਮੈਨੂੰ ਸਾਈਕਲ ਦਿੱਤਾ ਬਾਪੂ ਜੀ ਮਗੜਾ
ਹਾਂ, ਵੀ ਹੁਣ ਗੱਡੀ ਦੇ ਦੋ ਭਾਈ, ਉਹਦਾ ਇੱਥੇ ਤੱਕ ਲਿਖਾ
ਮੈਂ ਸਾਰਾ ਕਰਕੇ ਫੱਫੜ ਕਿਆ ਕਰਦਾ, ਕਹਿੰਦਾ ਫੱਫੜ ਹੁਣ ਕਾਹਦਾ ਸਾਈਕਲ।
ਹੈ। ਇਹ ਇੱਕ ਠੀਕ ਆ ਭਾਈ।
ਸਮੇਂ ਸਮੇਂ ਦੀ ਗੱਲ ਆ।
ਹਾਂ।
ਉਹਨੇ ਸ਼ਾਮ ਨੂੰ ਪੈਗ ਲਾ ਲੈਣਾ ਇਹ ਜਿਹੇ ਗਲਾਸ ਪਾ ਕੇ ਸਟੀਲ ਤੇ ਮਾਂ।
ਹੂੰ ਹੂੰ
ਫਿਰ ਉਹਨੇ ਸਾਰਾ ਸਾਡੇ ਕੋਲੇ ਰਹਿੰਦਾ ਹੁੰਦਾ ਤਾ ਮਾਮੇ ਦਾ ਮੁੰਡਾ, ਸਾਰੇ ਆਇਆ ਤੈਨੂੰ, ਤੁਸੀਂ ਮੈਨੂੰ ਸਾਈਕਲ ਨਹੀਂ ਦਿੱਤਾ ਵਿਆਹ 'ਚ।
ਹੂੰ ਅੱਛਾ,
ਫੱਫੜ ਕਾਹਦਾ ਸਾਈਕਲ, ਜ਼ਿਆਦਾ ਟਾਈਮ ਯਾਦ ਰਹਾ ਹੈ।
ਉਹਦੇ ਵੀ ਬਹੁਤ ਕੰਮ ਕਰਿਆ ਨਾ ਮਾਸੜ ਨੇ, ਬਹੁਤ ਟਾਈਮ ਰਿਹਾ ਉਹ ਵੀ ਉਰੇ, ਬਹੁਤ ਟਾਈਮ ਰਿਹਾ।
ਬਹੁਤ ਟਾਈਮ ਰਿਹਾ ਸਾਦਾ ਵੀ।
ਇੱਥੇ ਮਸ਼ੀਨ ਜੀ ਹੁੰਦੀ ਸੀ ਸਾਡੀ ਜਾਂ ਟੋਕੇ ਵਾਲੀ ਉਰੇ, ਇੱਥੇ ਤੇ ਲੈ ਕੇ ਜਾਂਦੇ।
ਜਾ ਗਿਆ ਸਾਈਕਲ ਲੈ ਜਾ, ਨਹੀਂ ਭੂਆ ਲੈ ਜਾ।
ਹਾਂ, ਲੈ ਜਾ, ਕਹਿੰਦਾ ਨਹੀਂ ਸਾਈਕਲ ਲੈ ਜਾ। ਮਖੌਲੀ ਹੁੰਦਾ ਤਾਂ ਬਹੁਤ ਉਹ ਵੀ
ਟਾਈਮ ਦਾ ਪੱਕਾ ਦਾ ਬਹੁਤ ਉਹ ਡੌਣ ਲੱਗਿਆ ਬਹੁਤ ਚਾਚਾ।
ਪਾਊਗਾ ਉਹ ਪਾਊਗਾ ਦੁਬਾਰਾ। ਮੈਂ ਬਈ
ਉਹ ਪੈਪ ਹੀ ਨਾ
ਸਾਡੇ ਟਾਈਮ ਟਾਈਮ ਦੀਆਂ ਗੱਲਾਂ ਬਾਈ, ਉਹਦਾ ਹੁਣ ਉਹ ਗੱਲਾਂ ਹੀ ਚਲੇ ਗਈਆਂ।
ਹੂੰ
ਜੱਦੇ ਜੱਦੇ ਤੇਰੇ ਬੁੜੇ ਤੁਰੇ ਆ ਪੰਜ ਛੇ, ਮੁੜ ਕੇ ਤਾਂ ਨਹੀਂ ਖੇਲਿਆ ਅੱਡੇ ਕੋਈ, ਦੇਖ ਲੈ ਤੂੰ।
ਹੂੰ ਹਾਂ,
ਹਾਂ, ਅੱਗੇ ਬਹੁਤ ਬੜੀ ਹੋਏ ਖੇਲਦੇ ਬੰਦੇ ਸਾਈਡ 'ਤੇ ਬੈਠੇ ਹੁੰਦੇ, ਹੋਰ ਕਿਆ ਚਾਰ ਬੰਦੇ ਖੇਲਦੇ ਹੋਣਾ।
ਨਹੀਂ ਤਾਂ ਚੌਵੀ ਥੋੜੀ ਦੇਖ ਲੈ ਤੂੰ, ਸਵੇਰ ਦੇ ਲੈ ਟਾਈਮ ਬਹਿ ਜਾਣਾ ਜਾ ਕੇ ਸ਼ਾਮ ਤਾਈਂ। ਹਾਂ, ਵੀਹ ਗਾਲੇ ਬੈਠੇ ਹੋਣੇ, ਵੀਹ ਬੰਦੇ ਹੋਰ ਜਾਂ ਲੜ ਪੈਣਾ ਫਿਰ ਤਾਸ਼ ਵੀ ਮਾਰ ਲਈ ਤੇ
ਮੈਂ ਵੀਹ ਵੀਹ ਬੰਦੇ ਸਾਈਡ ਪਰ ਬਹੁਤ ਰੌਣਕ ਉੱਥੇ ਤਾਂ ਮੁੜ ਕੇ ਨਹੀਂ ਆਇਆ।
ਸੈਮੜ ਵੀ ਤਾਂ ਆਪਣੇ ਪਿੰਡ ਵਾਲਾ, ਉਹਨਾਂ ਨਾਲ ਖੇਲਦਾ ਹੁੰਦਾ ਬੈਠਾ ਲੜੀ ਜਾਂਦਾ ਤਾ ਉੱਤੇ।
ਹਾਂ ਹਾਂ, ਹੁਣ ਨਹੀਂ ਖੇਲਦੇ।
ਉਹ ਖੇਲਦਾ ਦਾ ਜ਼ੋਰ ਘੱਟ ਲੱਗਦਾ, ਦੇਖਣਾ ਜ਼ੋਰ ਲੱਗਦਾ ਦਾ, ਦੇਖਣਾ ਦਾ ਜ਼ਿਆਦਾ ਲੱਗਦਾ ਉਹਦਾ।
ਦੇਖਣਾ ਲੱਗਦਾ, ਸਿੱਖ ਜਾਂਦੇ ਨੇ ਬੁੜੇ ਕੋਲ ਬੈਠ ਕੇ, ਸਿੱਖ ਜਾਂਦੇ ਨੇ, ਨਾਲ ਟਾਈਮ ਪਾਸ ਹੋ ਜਾਂਦਾ।
ਸੀ ਸੀਪ ਲਾਉਂਦੇ ਹੁੰਦੇ, ਸੀਪ ਖੇਡਦੇ ਹੁੰਦੇ ਸੀ।
ਹੂੰ
ਢੇਰੀਆਂ ਜੀਆਂ ਜਾਲ ਦਣੀਆਂ ਦੀਆਂ।
ਜਾਦੂ ਦੇ ਉਹਨੇ ਇਕੱਠੀਆਂ ਕਰਾਉਂਦਾ ਸਾਰੀਆਂ ਹੀ।
ਇਹਨੂੰ ਵੀ ਹੁਣ ਕਰ ਲੋ ਗਾਹਾਂ ਕੁਛ।
ਪੱਲੀ ਲੈਣ ਚੱਲਿਆ ਮੈਂ।
ਓ ਵੀ ਹੁਣ ਹੋ ਗਈ, ਇਹਨੂੰ ਵੀ ਕਰ ਲੋ ਕੁਛ ਹੁਣ।
ਕਾਹਨੂੰ ਉਹ ਬਣਾਉਂਦੇ ਆ, ਖੜ ਜਾ ਤੂੰ ਹਲੇ ਟਾਈਮ ਨਾਲ ਤੂੰ।
ਉਹ ਇਹਦਾ ਕੋਈ ਨਹੀਂ ਹੋਣਾ ਹਲੇ ਯਾਰ। ਆਹ ਸਾਲ ਦਾ ਬਸ ਐਂ ਰਹਿਣੀ ਆ ਇਹ।
ਇਹ ਤਾਂ ਇੱਦਾਂ ਹੀ ਰਹਿਣਾ ਸ਼ਾਮਾਂ ਨਾਲ ਤੂੰ।
ਮੈਂ ਦਰਖਤ ਤਾਂ ਹੋਵੇ
ਮੈਂ ਕਹਿੰਦਾ ਸਾਲਾ ਬਾਂਸਾਂ ਦੀ ਉਹ ਬੰਨ ਲੋ ਲਿਆ ਕੇ
ਕਨੌਰੇ ਵਾਲਿਆਂ ਦਾ ਪਤਾ ਕਰਨਾ ਪਿਆ। ਜੇ ਤੂੰ ਗਿਆ ਪਤਾ ਕਰ ਲਈ, ਇੱਧਰ ਹੀ ਜਾਣਾ ਅੱਜ ਤਾਂ।
ਕਨੌਰੇ ਵਾਲੇ
ਹਾਂ
ਜਿਹੜੇ ਉੱਥੇ ਕੁਰਸੀ ਨਹੀਂ ਬਣਾਉਂਦੇ
ਆ ਉਹਨਾਂ ਕੋਲ ਆ।
ਆ, ਉਹਨਾਂ ਨੂੰ ਪੁੱਛ ਲੈ ਕਿ ਛੰਨ ਬੰਨਣੀ ਵਿੱਚੇ ਤੁਸੀਂ ਬੰਨਣੀ, ਦੱਸੋ ਕਿੰਨੇ ਪੈਸੇ ਲਵਾਂਗਾ।
ਉਹਨਾਂ ਨੂੰ ਪੁੱਛ ਲੈ ਕਿ ਛੰਨ ਬਣਾਉਣੀ ਕਨੌਰਿਆਂ ਦੀ। ਬੰਨਣੀ ਤੁਸੀਂ ਕਨੌਰੇ ਤੁਹਾਡੇ ਨਾਲੇ
ਅੱਠ ਦੀ, ਅੱਠ ਦੀ ਹੈ ਨਾ,
ਹਾਂ,
ਅੱਠ ਬਾਈ
ਅੱਠ ਫੁੱਟ ਹੈ,
ਅੱਠ ਫੁੱਟ
ਅੱਠ ਹੀ ਆ ਚਾਰੇ ਪਾਸੇ ਅੱਠ ਗੋਲ ਆਏ ਤਾਂ ਕਿੰਨੇ ਪੈਸੇ ਲਊਂਗੇ?
ਅੱਠ ਗੋਲ ਅੱਠ।
ਏਰੀਆ, ਇੱਕ ਪਾਸੇ ਅੱਠ ਫੁੱਟ ਹੈ ਰੇਡੀਅਸ।
ਠੀਕ ਜਾਣਾ ਸੀ ਪੁੱਛ ਲੂੰਗਾ ਕੁਰਸੀ ਵਾਲਿਆਂ ਨੂੰ,
ਕਿੰਨਾ ਕੁ ਲਵਾਂਗੇ ਤੇਰੇ ਹਿਸਾਬ ਨਾਲ?
ਹੈ ਹਾਂ, ਉਹਨਾਂ ਦੀ ਗੱਲ ਕਰਦਾ ਮੈਂ।
ਕੁਰਸੀ ਵਾਲਿਆਂ ਨੂੰ ਪੁੱਛਿਆ, ਉਹਨਾਂ ਵੀ ਬੰਨਣੀ
ਕਿੰਨੇ ਕੁ ਲੈ ਲਵਾਂਗਾ
ਉਹ ਫੁੱਟ ਫੁੱਟ ਦੇ ਹਿਸਾਬ ਨਾਲ ਹੁੰਦਾ,
ਪਤਾ ਲੱਗੂਗਾ, ਦੱਸ ਦੇਣਾ ਮੈਂ ਘੰਟੇ ਡੇਢ ਤੱਕ ਦਾ।
ਹੈ
ਫੁੱਟ ਦੇ ਹਿਸਾਬ ਨਾਲ ਹੋਊਗਾ।
ਇਹ ਤਾਂ ਦਸ ਹਜ਼ਾਰ ਰੁਪਿਆ ਲੈਂਦੇ ਹੋਵੇ ਤਾਂ ਠੀਕ ਆ।
ਦਸ ਹਜ਼ਾਰ ਇੰਨਾ ਕੁ
ਦਸ ਹਜ਼ਾਰ ਦਸ ਹਜ਼ਾਰ ਤਾਂ ਲੈ ਲੈ ਲੈਣਾ ਬਾਈ ਉਹਨਾਂ ਨੇ।
ਕਾਨੇ ਕੁਨੇ ਇਹਨਾਂ ਦੇ ਕਾਨੇ ਕੁਨੇ
ਦਸ ਤੇ ਲਊਂਗੇ।
ਹੈ ਜਦ ਪੁੱਛੀ ਕਿੰਨੇ ਨੂੰ ਕਹਿੰਦੇ ਆ।
ਦਸ ਹਜ਼ਾਰ ਨੂੰ ਤਾਂ ਫਿਰ ਬੁਲਾ ਲੂੰਗਾ, ਕੋਈ ਗੱਲ ਨਹੀਂ, ਤੂੰ ਪੁੱਛ ਲੈ। ਦਸ ਹਜ਼ਾਰ ਤੱਕ ਤਾਂ ਬਾਰਾ ਖਾ ਜੂਗੀ।
ਆਦ ਰੱਖੀ
ਦਰਖਤ ਲੱਗਣੇ ਪਹਿਲਾਂ ਬਾਈ, ਪਰ ਸ਼ਾਮ ਆਉਣੀ ਆ ਤਾਂ ਬੈਠਣਾ, ਨਹੀਂ ਤਾਂ
ਦਰਖਤ ਉੱਧਰ ਤਾਂ ਲੱਗੇ ਹੋਏ ਆ। ਉਹ ਚੱਲ ਹਲੇ ਊਂ ਤੌਰ ਨੂੰ ਤਾਂ ਬਣਾ ਲੋ।
ਨਹੀਂ ਤਾਂ ਔਖਾ। ਰਬੜੀ ਕਿਆ ਕਹਿੰਦੇ
ਇਹ ਪੱਕੀ ਵੀ ਆ
ਇਹ ਦਵਾਈ ਖਾਈ ਲੈਣੀ।
ਨਾ, ਖਾਣੇ ਵਾਲੀ ਉਹ ਹੈ, ਮੂੰਹ ਨਹੀਂ ਲਾਉਣੇ ਵਾਲੀ ਹੈ, ਵਿੱਚ ਮਿੱਠੀ
ਖਾਂਦਾ ਸਾਲਾ
ਅੱਛਾ,
ਹੁੰਦੀ ਆ ਇਹ। ਇਹਦਾ ਠੀਕ ਜਾ ਸੁਣ ਜਾ ਹੋ ਜਾ।
ਬਰਾਤਾਂ ਸ਼ੁਰੂ ਹੋਣ ਤੋਂ ਫਿਰ ਦਰਖਤ ਲਾਉਣੇ ਪੈਣੇ ਪਹਿਲਾਂ ਤਾਂ।
ਹੂੰ ਦਸ ਤਾਂ ਬਰਸਾਤ ਨਾਲ ਲੱਗਣੇ ਆ।
ਉਹ ਤਾਂ ਨਾ ਕਰਾਈ ਵੀ ਉਹਨੇ ਪਾਣੀ ਬਹੁਤ ਪੀਨੇ।
ਆਹ ਛਾਵਾਂ ਜ਼ਿਆਦਾ ਏ, ਇਹ ਦਰਖਤ ਇਹ ਜਿਹੇ ਤਾਂ ਤਿਆਰੀ ਨਹੀਂ ਹੋਣੀ ਉਰੇ।
ਇਹ ਕਿਹੜੇ ਇੱਕ ਦਿਨ ਮੈਂ ਤਿਆਰ ਹੋ ਗਏ ਤੇ ਫਿਰ ਇਹ ਵੀ ਕਿੰਨੇ ਟਾਈਮ ਦੇ ਉਹ ਆ ਕਿਹਨੇ ਲਾਇਆ ਹੋਣੇ, ਆਪਾਂ ਆਨੰਦ ਮਾਣਨਾ ਇਹਦਾ।
ਇਹਨਾਂ ਲਾਇਆ ਨੂੰ ਦੇਖ ਲੈ ਕਿੰਨਾ ਟਾਈਮ ਹੋ ਗਿਆ।
ਮਾਸੜ ਨੇ ਨਹੀਂ ਲਾਏ, ਮੈਨੂੰ ਮੈਨੂੰ
ਹਾਂ
ਉਹ ਇਹ ਕਿਹਨੇ ਲਾਇਆ ਤੇ ਮਾਮਾ ਸਾਡੇ
ਯਾਦ ਆ ਜਾਂ ਲਾਏ ਨਾ, ਜਿਸ ਲੇਖਾਂ ਨਹੀਂ ਲਾਉਂਦੇ ਤੇ ਪੈਤ ਪਾਰ ਲੇਖਾਂ
ਉਹ ਆ ਜਾਮਣਾ ਮੈਨੂੰ ਤਾਂ ਪਤਾ ਕਿਹਨੇ ਲਾਏ ਆ, ਅੰਬ ਲਾਏ ਤੇ
ਹੁਣ ਕਰਨੀ ਕੱਟ ਕੇ ਕਰਨਾ ਤੁਸੀਂ ਹੁਣੀ
ਇਹ ਜਾਮਣ ਦਾ ਆਪੇ ਹੋ ਗਈ ਫਿਰ ਮੈਨੂੰ ਲੱਗਦਾ।
ਨਾਲ ਲੱਗਦੀ ਉਹ।
ਫਿਰ ਹੁਣੀ ਕਰ ਦੋ।
ਫੇਰ ਦੇਖ ਲਾ
ਹਾਂ ਕਰਦੇ
ਚਲਾ ਬੈਠ ਜਾ ਜਾਂ ਫਿਰ ਕਰ ਦੇ।
ਕਹਿੰਦੇ ਇੱਕ ਅੱਧੇ ਸਾਲ ਹੋ ਗਏ ਹੋਣੀ ਜਾਮਣ ਇਹ ਜੀ ਯਾਰ।
ਡਰਾਈਵਰ ਤਕੜਾ ਤੂੰ ਪੂਰਾ ਹੱਥ ਉਹਦਾ ਤੇਰਾ।
ਇਹ ਤਿੰਨ ਸਾਲ ਤਾਂ ਆਪਾਂ ਨੂੰ ਬਹਿੰਦੇ ਹੋ ਗਏ ਇਹਨੂੰ।
ਹੋਰ
ਫੇਰ
ਉਹ ਇਹ ਤਿੰਨ ਸਾਲ ਦੇ ਥੋੜੋ ਆ, ਇਹਦਾ ਵੀਹ ਸਾਲ ਦੇ ਹੋਣੇ ਪਹਿਲਾਂ, ਮੈਨੂੰ ਸੋਝੀ ਹੈਗੀ ਨਹੀਂ ਜਾਂ।
ਆ ਮੈਂ ਉਹੀ ਕਹਿਣਾ ਵੀ ਕਿਤੇ ਖਬਰੇ ਕੀ ਲਾਈ ਹੋਣੀ ਆ।
ਹੂੰ
ਜੰਮ
ਮਾਸੜ ਤੁਸੀਂ ਅੰਬ ਅੰਬ ਸੋਝੀ ਚ ਤਾਂ ਲਾਏ ਅੰਬ
ਯਾਰ ਯਾਰ
ਉਹ ਅੰਬ ਲਾਏ ਤੇ ਇੱਕ ਦੋ ਜਿਹੜੇ ਆ ਦੋ ਕੁ ਦਰਖਤਾਂ ਦੇ, ਉਹ ਇਹਨਾਂ ਦੇ ਨਹੀਂ ਹੈਗੀ।
ਆ ਤਾਂ ਪਹਿਲਾਂ ਦੀ ਆ।
ਇੱਥੇ ਮਸ਼ੀਨ ਹੁੰਦੀ ਸੀ, ਇੱਥੇ ਹੁਣ ਤੂੰ ਆਏ ਹਿਸਾਬ ਲਾ, ਇੱਥੇ ਮਸ਼ੀਨ ਹੁੰਦੀ ਸੀ ਜਾਮਣ ਦੇ ਕੋਲ
ਹਾਂ ਇਹ ਤਾਂ ਮੈਂ ਕਹਿੰਦਾ ਜੰਮੀ ਵੀ ਆਪੇ ਹੀ ਆ ਜਾਮਣਾ। ਹਾਂ
ਹਾਂ,
ਟੋਕੇ ਵਾਲੀ।
ਹਾਂ ਹਾਂ
ਟੋਕਿਆ ਵੀ ਤੀ
ਹੁਣ ਟੋਕੇ ਮਸ਼ੀਨਾਂ ਐ ਦੇ ਲੈ ਕਿਹੜੇ ਟਾਈਮ ਤੇ ਘਰਾਂ ਚਲੇ ਗਈਆਂ।
ਘਰਾਂ ਅਗਲੀ ਆ
ਜੱਦੀ ਜਾਮਣ ਆ ਇਹ।
ਹਾਂ, ਕਰਮਜੀਤ ਨੇ ਉਂਗਲੀਆਂ ਉਰੀ ਬਣਾਈਆਂ ਦੀ ਜ਼ਿਆਦਾ।
ਆਪਣੇ ਵਾਲੀ ਆਪਣੇ ਆਪ ਜੰਮੀ ਆ, ਮੈਂ ਦੋ ਜਾਮਣਾ।
ਸ਼ਾਮਾਂ ਦੇ ਲੱਗੇ ਸੀ ਗੂੜੀ ਆ
ਜਾਮਣ ਤਾਂ ਇਹ ਜਾਮਣ ਦੀ ਛਾਵਾਂ ਬਹੁਤ ਆਉਂਦੀ ਹੋਈ ਹੈ, ਹੈ ਥੋੜੀ ਗਲਤ ਜੀ ਹੈ
ਨਾ ਕੋਈ ਨਾ ਚੱਲਣ ਦਾ।
ਹੈ ਜਾਂ ਫਿਰ ਜਗ੍ਹਾ ਹੀ ਉੱਚੀ ਉੱਚੀ ਪੈਣੀ ਇੰਨੀ ਛੱਡੀ ਵੀ ਆ।
ਉਹ ਆਪਾਂ ਨੇ ਆਹ ਜਗ੍ਹਾ ਹੀ ਸਵਾਰ ਲੈਣੀ। ਹੂੰ ਨਾਲੇ ਓਲਾ ਹੋ ਜਾਂਦਾ ਉੱਧਰ
ਨਹੀਂ,
ਕਦੇ ਵਾਸਤੇ
ਬੈਠਣ ਬੈਠਣ ਦਾ ਉਹੀ ਠੀਕ ਆ।
ਇਹਦਾ ਉਹ ਕੰਮ ਕਰੇ। ਉਹ ਦੇਖੀ ਵੀਡੀਓ ਜਿਹੜਾ ਹੇਠਾਂ ਤੇ ਹੀ ਲਾਉਂਦਾ ਬਾਟ ਕੇ ਜਾਂ ਉਹਨੂੰ ਦਰਖਤ ਨੂੰ ਪੂਰੀ ਦੀ ਪੂਰੀ ਦਰਖਤ ਤੇ।
ਹਾਂ ਜੱਗੇ ਨਾਲ ਨੇ ਇੱਕ ਅੰਬ ਜਿਹਾ ਤਾਰਾਂ ਦੇ ਵਿੱਚ ਫਸ ਗਿਆ, ਤਾਰਾਂ ਗੱਭੇ ਆ, ਉਹ ਪੱਟਣਾ ਠੇਕੇ ਵਾਲੀ ਜ਼ਮੀਨ ਦਾ ਹੈ।
ਹੂੰ ਹਾਂ,
ਅੰਬ ਬਹੁਤ ਕੰਮ ਦਾ, ਅੰਬੀ ਬਹੁਤ ਜਿਕਣਾ ਸੰਤ ਵਾਲੇ ਦੇ ਆਪਾਂ ਨੇ ਖਾਧੀ ਕੱਚੀ ਮਿੱਠੀ ਦੀ, ਉੱਕਣਾ ਮਿੱਠੀ ਅੰਬੀ।
ਹਾਂ ਹਾਂ ਹਾਂ
ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਤੁਸੀਂ ਨਾ ਪੱਟੋ ਇਹਨੂੰ, ਕਹਿੰਦਾ ਇਹਨੂੰ ਬਰਸਾਤ ਵਿੱਚ ਨਾ ਮਸ਼ੀਨ ਕਾ ਪਟਾ ਕੇ ਵੀ ਗਾਹਾਂ ਲੱਗ ਜਾਣਾ
ਆ ਮਸ਼ੀਨਾਂ ਕੱਢ ਕੇ ਲੱਗ ਜਾਂਦਾ ਹੈ।
ਉਹੀ ਮੈਂ ਕਹਿੰਦਾ ਹੁਣ ਮਸ਼ੀਨ ਜੇ ਆ ਗਈ ਮਸ਼ੀਨ, ਇਹਨੂੰ ਪਟਾ ਕੇ ਉਹ ਤੇ ਲਾ ਦੋ।
ਬਹੁਤ ਔਖੇ ਆ।
ਜਿਹੜੀ ਤੁਹਾਡੀ ਉਹ ਆ ਉਹਦੇ ਮੂਹਰੇ ਲਵਾਇਓ ਬਸ।
ਉਹ ਚੀਜ਼ ਵਧੀਆ
ਲੱਗਣੀ ਬਰਸਾਤ ਜਾ ਇਹ।
ਲੱਗਣੀ ਬਰਸਾਤ ਚ ਹੁਣ
ਲੱਗਣੀ
ਲਵਾ ਦੂੰਗੇ।
ਨਹੀਂ,
ਆਹ ਮੈਂ ਛਾਨਾ ਮੈਂ ਛਾਣ ਦੇ ਉੱਥੇ ਚਾਹੀਦੀ ਆ, ਸੂਰਜ ਘੁੰਮਣਾ ਇਹਦਾ।
ਪਹਿਲਾਂ ਇਹਨੂੰ ਟੋਆ ਮਾਰੇ
ਟੋਆ ਮਾਰ ਕੇ ਜਾਣੀ
ਹਾਂ ਟੋਆਈ ਵੱਜਣਾ,
ਆਲੇ ਦਾਲੇ,
ਉਹ
ਉੱਥੇ ਵੀ ਟੋਆ ਮਾਰੇ।
ਫੇ ਮਸ਼ੀਨ ਦੇ ਨਾਲੇ ਜੜ ਚੱਕੇ ਦੀ ਆਏ।
ਤਾਂ ਮਸ਼ੀਨ ਨੇ ਮਾਰਨੀ।
ਉਹ ਟੋਆਈ ਵੱਜਣਾ ਸਾਰੇ ਪਾਸੇ। ਉੱਤੇ ਵੀ ਟੋਆ ਵੱਜਣਾ ਪਹਿਲਾਂ ਤੇਰਾ,
ਹੂੰ
ਉੱਥੇ ਹੀ ਪਹਿਲਾਂ ਟੋਆ ਵੱਜਣਾ।
ਉੱਥੇ ਵੀ ਮੈਂ ਰੇਰੂ ਪੈਣਾ ਵਿੱਚ ਐ ਥੋੜੀ ਪੈਣਾ।
ਮਾਤਾ ਮਾਤਾ ਨੇ ਕਿੱਥੇ ਲਾਉਣ ਦੇਣੀ ਉਹਦੀ ਨੇ, ਉਹਨੂੰ ਕਹਿਣਾ ਸ਼ੈੱਡ should ਪਰ ਹੋ ਜੂ, ਉੱਥੇ ਖੜਾ ਲਾ ਦਿੰਦੇ ਇਹਨੂੰ ਸਾਈਡ ਜੇ ਨੂੰ, ਖੇਤ ਮਾ ਲਵਾ ਦੇਵੇ ਥੱਲੇ।
ਨਹੀਂ ਨਾ ਉੱਥੇ ਲੱਗਣੀ ਆ ਜੇ ਉਹ ਪਰ ਛਾਵਾਂ ਲੈਣੀ ਆ ਤੁਸੀਂ ਕਿਆ ਆਉਂਦਾ ਛੰਨ ਪਰ,
ਤੇ ਛੰਨ ਜ਼ਰੂਰ ਪਾਉਣੀ ਇਹਨੂੰ, ਖੁੰਝੇ 'ਚ ਖੜ ਲੋ, ਲੱਗੀ ਰਹਿਣ ਦੋ ਫਰੇਮ।
ਉਹ ਛੰਨ ਪਰ ਛਾਵਾਂ ਲੈਣੀ ਆ ਫਿਰ ਬਾਈ ਦਸ ਉਧਰ ਲੱਗਣਾ ਪਰਲੀ ਸਾਈਡ,
ਬਰਸਾਤ 'ਚ ਲਵਾ ਦਿੰਦੇ ਇਹਨੂੰ।
ਹਾਂ, ਦਰਖਤ ਵੀ ਇਹੀ ਆ ਵੀ ਪਾਪੂਲਰ ਜੇ ਕਿਸੇ ਤੋਂ ਉਹ ਨਹੀਂ, ਉਹਨਾਂ ਛਾਵਾਂ ਨਹੀਂ ਕਰਨੀ ਹੈਗੀ।
ਉਹਨਾਂ ਨੇ ਛਾਵਾਂ ਕਰਨੀ।
ਚਲੋ ਹੋ ਗਿਆ ਬੁਲਾਉਂਦਾ ਜਾ
ਇਹੀ ਚੀਜ਼ ਨੇ ਜਾਮਣ ਹੈ।
ਜਾਮਣ ਹੋ ਗਈ,
ਹਾਂ, ਆ ਨਿੰਮ ਨੂੰ ਹੁੰਦੀ ਫਿਰ
ਜਾ
ਨਿੰਮ ਡੇਖ ਹੋ ਗਈ, ਜੂਈ ਸ਼ਜਰ ਡੇਖ ਹੋ ਗਈ,
ਐ ਕਰੀ ਜਾ ਬੁਲਾਉਂਦਾ।
ਕੀ ਤਰਕੰਡੀ ਪੱਟ ਕੇ ਹੁਣ ਰਾਜਾ ਦਾ ਖੇਤ ਕਰ ਲਾ।
ਆਹੋ ਲੱਗਿਆ ਫੋਨ ਉਹ ਕਰਨ ਨੂੰ ਅੱਜ ਕਰਤਾ ਉਹਨੇ, ਮਾਸੜ ਨੂੰ ਤਾਂ ਹੋ ਗਿਆ।
ਤੂੰ ਦੋ ਗਿਆ ਹੋ ਗਿਆ ਨਿਬੜ ਗਿਆ ਮਸਰ
ਠੀਕ ਹੈ, ਇਹਦੇ ਬਾਈ ਇੱਥੇ ਡੈਡੀ ਦਾ ਵੀ ਕਰਦੇ।
ਨਿਬੜ ਗਿਆ
ਸਵੇਰ ਦੀ ਲੱਗਿਆ ਵਾ ਤੇਰੇ।
ਇਹਨਾਂ ਦਾ ਹੀ ਕਰਨਾ ਬਿੰਦਰ ਨਾਲ
ਸਵੇਰ ਦਾ।
ਮੈਂ ਟਾਈਮ ਟਾਈਮ ਦੇਖ ਲੈ, ਬਾਕੀ ਫਿਰ ਜ਼ਿਆਦਾ ਦਾ ਮੈਂ ਤਰਕੰਡੀ ਪਰੇ
ਦਾ, ਇਹ ਕਹਿੰਦੇ ਪਹਿਲਾਂ ਕਰਦੇ ਆ ਗਏ
ਹਾਂ
ਰੱਖਦਾ।
ਆ ਕਰਦੀ ਹੈ ਪਹਿਲਾਂ, ਫਿਰ ਤੇਰੇ ਚੱਲਦੇ ਆ। ਹੁਣ ਕਾਹਨੂੰ ਡੋਲ ਨਾਲ ਡੋਲ ਛੱਡਣੀ ਕਾਲੇ ਵਾਂਗ
ਚਲੋ ਫਿਰ ਕਰ ਲਓ, ਚਲੋ ਚਲੋ ਕੀ ਕਿਹਦਾ ਕਰਨਾ
ਐ ਕਹਿੰਦੇ ਨਹੀਂ ਫੇਰ ਆਉਣਾ ਮੈਂ।
ਕਾਲੇ
ਆ? ਉਹਨਾਂ ਕਰਨਾ,
ਆ ਇਹਨਾਂ ਦਾ ਕਰਦੀ ਉਹਦੀ ਕੋਲੇ।
ਚਲੋ ਨਾਲ ਨਾਲ ਮੈਂ ਕਰਨਾ ਤੁਸੀਂ ਹੋ, ਮੈਨੂੰ ਮੈਨੂੰ ਦੇਖੋ
ਉਹ ਆਪਣੇ ਬਾਪੂ ਨੂੰ ਵੀ ਦੇਖ ਲਈ, ਤੇਰਾ ਹਾਲ ਪਾ ਕੇ ਗਿਆ ਹੋਇਆ।
ਟਰੈਕਟਰ ਬੜਾ ਸਾਡੇ ਪਾਸੇ ਚੱਲ ਆਪਣਾ ਪੈਚ ਵੀ ਆ, ਉਹ ਉਹੀ ਜਾਣਦਾ ਕਿਸੇ ਚੀਜ਼ ਨੂੰ।
ਮਜ਼ਾਕ ਨਾ ਕਰ।
ਉਹ ਦੇਖਦਾ ਵੀ ਨਹੀਂ ਨਾ ਉਹਨੂੰ ਸੁਣਦਾ ਏ, ਉਹਨੇ ਦੇ ਕੇ ਦੇ ਦੇ ਸਾਰੇ ਛੱਡ ਕੇ ਬਾਹਣ ਲੱਗ ਜੂ।
ਉਹ ਦੇਖੋ ਬੁਲਾਉਂਦਾ ਤੈਨੂੰ ਉੱਧਰ।
ਉਹਨੇ ਫਲ ਦੇਖੀ ਕਿਤੇ ਫਲ ਨਾ ਤੋੜ ਲਿਆ ਵੇ, ਇਹ ਜ਼ੋਰਦਾਰ ਇੰਨਾ ਜ਼ੋਰ ਦਾ
ਹਾਂ,
ਹਾਲੇ ਨਹੀਂ ਤੋੜਦਾ।
ਕੰਮ।
ਪਤਾ ਬਿੰਦਾ ਪਾਈ ਬੈਠਾ ਉਂਗਲੀਆਂ ਵਰਗੀਆਂ ਵਿੱਚ।
ਅੱਛਾ ਹਾਂ ਹਿੱਲ ਜਾਣਾ।
ਮੈਂ ਟਾਇਰ ਪਾਣ ਤਾਂ ਮੋਟੀ ਲਿਆ, ਮੈਂ ਸਾਡਾ ਟਰੈਕਟਰ ਬੰਦ ਕਰ, ਮੈਂ ਰੂੜਾ ਬੀਟਰ ਲਿਆਉਣੀ ਸੀ ਆਕੇ ਤੇ।
ਹਾਂ ਉੜਾ ਬੜਾ ਜਾਣ ਦੇ।
ਉਹ ਵੀ ਕਹਿੰਦਾ ਮੈਂ ਤੂੰ ਆਪਣੇ ਵਾਲੇ ਦੀ ਲਾਉਂਦਾ, ਕਿ ਮੈਂ ਸਾਡੇ ਵਾਲੇ ਦੇ ਵਿੱਚ ਉੱਥੇ ਕੱਢ ਦੇ ਲਿਆਇਆ, ਕੱਢ ਲਿਆ ਗਿਆ ਉੱਥੇ ਤੇ ਪਾ ਕੇ।
ਹਾਂ ਪਾ ਲੇਗਾ ਨਹੀਂ ਫੇਰ ਠੀਕ ਹੈ, ਕਿਤੇ ਐ ਹਿੱਲ ਹੀ ਜਾਵੇ ਉਹ ਵਾਲੇ ਕਿਤੇ ਟਾਇਰ 'ਚ ਵੱਜਣ।
ਮੈਂ ਤੂੰ ਪਿੰਨਾ ਤਗੜੀਆਂ ਪਾ ਇਹ। ਹਾਂ ਹਾਂ ਨਾ ਠੀਕ ਹੈ।
ਉਹ ਜਾਣਾ ਇੱਧਰ ਬੰਗੇ ਤੇ
ਹੂੰ
ਮੈਂ ਕਿਹੜੇ ਏਰੀਏ ਚੱਲਿਆ ਅੱਜ ਤੂੰ? ਕਿੱਥੇ ਚੱਲਿਆ?
ਅੱਜ ਜਾਣਾ ਬੰਗਿਆ ਤੇ ਕਹਾ ਮਕੰਦਪੁਰਾ।
ਮਕੰਦਪੁਰਾ, ਠੀਕ ਆ। ਮੈਂ ਨਾਂ ਭੁੱਲ ਗਿਆ, ਮਕੰਦਪੁਰਾ।
ਮੈਂ ਕਰ ਲੂ ਪੂਰਾ।